ਸਿੰਘ ਸਾਹਿਬ, ਚਰਚਾਵਾਂ 'ਚ ਤੇ ਬਹੁਤ ਰਹੀਆਂ, ਪਰ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਜਾਂਦੀ ਆ ਸਿੰਘ ਸਾਹਿਬਾਂ ਵੱਲੋਂ, ਬੜਾ ਚਰਚਾ ਦਾ ਵਿਸ਼ਾ ਬਣਿਆ ਸੀ ਉਦੋਂ ਵੀ, ਸਿਆਸੀ ਪ੍ਰਭਾਵ ਸੀ ਉਦੋਂ ਵੀ। ਸਿੰਘ ਸਾਹਿਬਾਂ ਨੇ ਆਪ ਕਿਹਾ ਸੀ ਕਿ ਸਾਡੇ ਤੇ
ਪਹਿਲਾਂ ਤੁਸੀਂ ਸਿਆਸੀ ਪ੍ਰਭਾਵ ਤੋਂ ਪਹਿਲਾਂ ਮੈਂ ਦੱਸ ਰਿਹਾ ਸ਼ੁਰੂ ਹੋ ਗਿਆ।
ਬਿਲਕੁਲ।
ਜਦੋਂ ਜਥੇਦਾਰ ਸਾਧੂ ਸਿੰਘ ਭੌਰਾ ਕੋਲ ਅਸਤੀਫਾ ਲਿਆ ਗਿਆ, ਉਹ ਸਿਆਸੀ ਪ੍ਰਭਾਵ ਸੀ। ਹਾਂਜੀ, ਉਹਨੇ ਥਾਂ ਫਿਰ ਅਜਨੋਆ ਜੀ ਆਉਂਦੇ ਨੇ। ਹਾਂਜੀ, ਅਜਨੋਆ ਜੀ ਵੇਲੇ ਜਦੋਂ ਅਸੀਂ ਸਭ ਦੇਖਦੇ ਹਾਂ ਜਿਹੜਾ ਨਿਰੰਕਾਰੀ ਜਦੋਂ ਕਾਂਡ ਹੁੰਦਾ, ਨਿਰੰਕਾਰੀ ਕਾਂਡ ਦੇ ਵੇਲੇ ਮੁੱਖ ਉਹਦਾ ਹੁਕਮ, ਉਹਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਗੁਰਬਚਨ ਸਿੰਘ ਨੂੰ, ਤਾਂ ਉਹ ਮੌਕੇ ਜਥੇਦਾਰ ਦੀ ਕੋਈ ਭੂਮਿਕਾ ਨਹੀਂ ਹੈ। ਉਹ ਫੈਸਲਾ ਸਿੱਖ ਵਿਦਵਾਨ ਕਰਦੇ ਨੇ।
ਸਿੰਘ ਸਾਹਿਬ ਨੂੰ ਦੂਰ ਕਰ ਦਿੱਤਾ ਜਾਂਦਾ?
ਨਹੀਂ ਜੀ, ਦੂਰ ਨਹੀਂ, ਉਹ ਇੱਕ ਮਰਜ਼ਾਦਾ ਸੀ ਜੀ।
ਅੱਛਾ।
ਜੇ ਤੁਸੀਂ ਵਿਧੀ ਵਿਧਾਨ ਦੀ ਗੱਲ ਕੀਤੀ ਹੈ ਨਾ, ਬੜਾ ਪਿਆਰਾ ਵਿਧੀ ਵਿਧਾਨ ਸੀ ਕਿ ਇੱਥੇ ਅਕਾਲ ਤਖਤ ਤੇ ਕੋਈ ਸ਼ਿਕਾਇਤ ਆਉਂਦੀ ਸੀ, ਉਹ ਧਰਮ ਪ੍ਰਚਾਰ ਕਮੇਟੀ ਕੋਲ ਜਾਂਦੀ ਸੀ। ਧਰਮ ਪ੍ਰਚਾਰ ਕਮੇਟੀ ਉਹਨੂੰ ਵਿਚਾਰਦੀ ਸੀ, ਜੇ ਉਹਦੇ ਕੋਲ ਹੱਲ ਹੋ ਜਾਂਦੀ ਸੀ ਤੇ ਰਾਏ ਬਣਾ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਭੇਜ ਦਿੰਦੀ ਸੀ, ਤੇ ਜੇ ਨਹੀਂ ਸੀ ਹੁੰਦੀ ਤੇ ਨਾਲ ਇੱਕ ਸਲਾਹਕਾਰ ਬੋਰਡ ਬਣਿਆ ਹੁੰਦਾ ਸੀ ਧਰਮ ਪ੍ਰਚਾਰ ਕਮੇਟੀ ਦੇ ਵਿਦਵਾਨਾਂ ਦਾ, ਉਹਦੇ ਕੋਲ ਚਲੇ ਜਾਂਦੀ ਸੀ।
ਉਹ ਵਿਧੀ ਵਿਧਾਨ।
ਹਾਂ, ਵਿਧੀ ਵਿਧਾਨ ਤੋਂ ਅਗਲਾ ਸਟੈਪ ਆ ਜਾਂਦਾ ਸੀ। ਫਿਰ ਉਹਦੇ ਉੱਤੇ ਵਿਦਵਾਨਾਂ ਦੇ ਜਿਹੜਾ ਮੰਡਲ ਬਣਿਆ ਹੁੰਦਾ ਸੀ, ਉਹ ਤੇ ਚਰਚਾ ਕਰਦਾ ਸੀ, ਉਹ ਵਾਪਸ ਧਰਮ ਪ੍ਰਚਾਰ ਕਮੇਟੀ ਨੂੰ ਭੇਜਦਾ ਸੀ। ਧਰਮ ਪ੍ਰਚਾਰ ਕਮੇਟੀ ਉਸ ਰਾਏ ਨੂੰ ਜਥੇਦਾਰ ਅਕਾਲ ਤਖਤ ਤੋਂ ਭੇਜਦੀ ਸੀ, ਉਹ ਫਿਰ ਫੈਸਲਾ ਬਣ ਕੇ ਐਲਾਨਿਆ ਜਾਂਦਾ ਸੀ।
ਇਹ ਸੀ ਵਿਧੀ ਵਿਧਾਨ।
ਇਹ ਵਿਧੀ ਵਿਧਾਨ ਸੀ।
ਪਰ ਹੁਣ ਵਿਧੀ ਵਿਧਾਨ ਬਦਲ ਚੁੱਕੇ।
ਸਿੱਧਾ ਹੁਣ ਇਹ 78 ਤੋਂ ਅੱਗੇ ਜਾ ਕੇ ਜੋ ਦੌਰ ਆਉਂਦਾ ਨਾ, 84 ਦਾ ਜੋ ਦੌਰ ਆਉਂਦਾ, ਉਸ ਤੋਂ ਬਾਅਦ ਸਾਰਾ ਕੁਝ ਖਤਮ ਹੋ ਗਿਆ।
ਇਹ ਵਿਧੀ ਵਿਧਾਨ ਬਦਲ ਚੁੱਕਾ ਸਾਰਾ, ਇਹ ਕਹਿ ਸਕਦੇ
ਹੁਣ ਤੇ ਖਤਮ ਹੋ ਗਿਆ ਜੀ। ਮੈਂ